ਲਗਭਗ ਸਾਢੇ ਚਾਰ ਸੌ ਮੁਲਾਜ਼ਮ ਪੂਰੀ ਡਿਊਟੀ ਦੇ ਸੰਬੰਧ ਵਿੱਚ ਤੈਨਾਤ ਕੀਤੇ ਨੇ ਤੇ ਅਸੀਂ ਇੰਸ਼ੋਰ ਕਰਾਂਗੇ ਕਿ ਸਾਰਾ ਪੀਸਫੁਲ।
ਜੀ।
Thank you.
SSP Sahib, law and order ਦੀ ਸਥਿਤੀ ਕਿਵੇਂ ਹੈ ਜੀ? ਇੱਕ ਮਿੰਟ ਥੋੜਾ ਬਰੀਫ ਕਰ ਦਿਓ ਪਲੀਜ਼। ਠੀਕ ਹੈ।
ਤੁਹਾਡੇ ਸਾਹਮਣੇ ਚੱਲ ਰਿਹਾ, ਠੀਕ ਹੈਗਾ, ਸਾਰਾ ਪੀਸਫੁਲ ਹੈਗਾ।
ਜੀ।
ਇਨਫੈਕਟ ਤੁਸੀਂ ਰਿਪੋਰਟ ਕਰਨਾ ਹੈਗਾ, ਤੁਹਾਨੂੰ ਸਾਰਾ ਪਤਾ ਹੁੰਦਾ ਕਿ ਸਾਰਾ।
ਜੀ, ਕਈ ਵਾਰ ਜੋਸ਼ ਦੇ ਵਿੱਚ ਆ ਜਾਂਦੇ ਨੇ ਜਿੱਤ ਕੇ ਹਾਰ ਕੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਵੀ ਇੱਥੇ ਖਰਾਬੀ ਕਰਦੇ ਨੇ ਫਿਰ ਨਾਅਰੇਬਾਜ਼ੀ ਕਰਦੇ?
ਨਹੀਂ ਨਹੀਂ, ਖੁਸ਼ੀ ਚੰਗੇ ਮਾਹੌਲ 'ਚ ਮਨਾਈ ਜਾਣੀ ਚਾਹੀਦੀ ਤੇ ਅ, ਉਹਦੇ 'ਚ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਕੋਈ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ।
ਸਰ, ਕਿੰਨਾ
ਪੋਜ਼ਿਟਿਵਿਟੀ ਦੇ ਨਾਲ ਸਾਰਾ ਕਰਨਾ।
ਜਿਸ ਤਰ੍ਹਾਂ ਇਸੇ ਸੈਂਸਿਟਿਵ ਏਰੀਆ ਕਿਹਾ ਜਾਂਦੇ ਸੀਗੇ, ਕਈ ਸੈਂਸਿਟਿਵ ਬੂਥਸ ਕਹੇ ਜਾਂਦੇ ਸੀਗੇ, ਠੀਕ ਰਿਹਾ ਸਰ ਇਲੈਕਸ਼ਨ ਦੇ ਵਿੱਚ ਸਾਰਾ ਕੁਝ?
ਸਰ, ਕਿੰਨਾ ਏਰੀਆ ਕਵਰ ਕੀਤਾ ਗਿਆ ਜੀ?
ਤੁਸੀਂ ਦੱਸੋ, ਤੁਸੀਂ ਇਲੈਕਸ਼ਨ ਹੋਏ ਦੋ ਦਿਨ ਹੋ ਗਏ, ਤੁਸੀਂ ਦੱਸੋ ਠੀਕ ਰਿਹਾ ਜਾਂ ਨਹੀਂ ਰਿਹਾ?
ਇਲਜ਼ਾਮਬਾਜ਼ੀਆਂ ਦਾ ਦੌਰ ਜ਼ਰੂਰ ਰਿਹਾ, ਲੇਕਿਨ ਸੈਂਸਿਟਿਵ ਬੂਥ ਠੀਕ ਰਹੇ ਜੀ?
ਦੇਖੋ, ਅ, ਤਰਨਤਾਰਨ ਦੇ ਸਾਰੇ ਹੀ ਅ, ਨਿਵਾਸੀਆਂ ਨੂੰ ਪ- ਅ, ਤਰਨਤਾਰਨ ਪੁਲਿਸ ਵੱਲੋਂ ਬਹੁਤ ਬਹੁਤ ਧੰਨਵਾਦ ਤੇ ਸਾਰੇ ਕੈਂਡੀਡੇਟ ਕੈਂਡੀਡੇਟਸ, ਕੰਟੈਸਟਿੰਗ ਕੈਂਡੀਡੇਟਸ ਨੂੰ ਬਹੁਤ ਬਹੁਤ ਧੰਨਵਾਦ ਕਿ ਸਾਰਿਆਂ ਨੇ ਬੜੇ ਪੀਸਫੁਲ ਤਰੀਕੇ ਨਾਲ ਜਿਹੜਾ ਹੈਗਾ ਇਲੈਕਸ਼ਨ ਪ੍ਰੋਸੈਸ ਕੰਕਲੂਡ ਕਰਾਇਆ ਤੇ ਉਹ that is very.
ਠੀਕ ਹੈ ਜੀ।